सर है, हम जानते हैं तुमने कैसा डॉक्टर किया है।
मेरा स्वेलिंग
हम तो इंसान की देखने से पता लगता है, चेहरा मुद्दम लक्षणम। हमसे झूठ मत बोलो, अगर प्रशासन मंगा लूंगा ना, सीधा अंदर जाओगे।
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ। ਮੂੰਹ ਕਰ ਲੈ ਇੱਧਰ, ਮੂੰਹ ਕਰ ਲੈ।
ये लड़की लेकर आई मेरी कुछ धंधा गलत।
Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਲੁਧਿਆਣਾ ਦੇ ਬੱਸ ਸਟੈਂਡ ਦਾ ਆਸ-ਪਾਸ ਦਾ ਇਲਾਕਾ ਵੱਖ-ਵੱਖ ਕਾਰਵਾਈਆਂ ਨੂੰ ਲੈ ਕੇ ਅਕਸਰ ਚਰਚਾ ਵਿੱਚ ਰਹਿੰਦਾ, ਭਾਵੇਂ ਉਹ ਫਿਰ ਨਸ਼ਾ ਵੇਚਣ ਦੀ ਗੱਲ ਹੋਵੇ ਤੇ ਭਾਵੇਂ ਉਹ ਜਿਸਮ ਫਰੋਸ਼ੀ ਦੇ ਧੰਦੇ ਦੀ ਗੱਲ ਹੋਵੇ ਜਾਂ ਲੁੱਟਾਂ ਪਾਟਾਂ ਦੀ ਗੱਲ ਹੋਵੇ, ਤਾਂ ਆਮ ਇਹ ਗੱਲ ਹੁੰਦੀ ਹੈ। ਪਰ ਹੈਰਾਨਗੀ ਇਸ ਗੱਲ ਦੀ ਹੈ ਕਿ ਪ੍ਰਸ਼ਾਸਨ ਇਸ ਉੱਤੇ ਧਿਆਨ ਨਹੀਂ ਦਿੰਦਾ। ਘਟਨਾ ਕੱਲ ਤੜਕ ਸਵੇਰੇ, ਐਤਵਾਰ ਤੜਕ ਸਵੇਰ ਦੀ ਨਜ਼ਰ ਆ ਰਹੀ ਹੈ, ਜਿੱਥੇ ਇੱਕ ਸ਼ਖਸ ਕੋਲ ਜਿਸਮ ਫਰੋਸ਼ੀ ਦੇ ਧੰਦਾ ਕਰਨ ਵਾਲੀਆਂ ਕੁਝ ਔਰਤਾਂ ਵੱਲੋਂ ਲੁੱਟ ਖੋਹ ਕੀਤੀ ਜਾਂਦੀ ਹੈ। 15,000 ਦੇ ਕਰੀਬ ਜਿਹੜੇ ਪੈਸੇ ਉਹ ਤੋਂ ਖੋਹ ਲਏ ਜਾਂਦੇ ਨੇ ਤੇ ਉਹ ਸਾਰਾ ਦਿਨ ਬੰਦਾ ਉਹਨਾਂ ਔਰਤਾਂ ਦੀ ਜਿਹੜੀ ਹੈ, ਜਿਹੜੇ ਕਥਿਤ ਦੋਸ਼ੀ ਨੇ, ਉਹਨਾਂ ਦੀ ਭਾਲ ਕਰਦਾ ਰਹਿੰਦਾ। ਭਾਲ ਕਰਨ ਤੋਂ ਬਾਅਦ ਉਸ ਨੂੰ ਸ਼ਾਮ ਨੂੰ ਇੱਕ ਲੜਕੀ ਮਿਲ ਜਾਂਦੀ ਹੈ, ਜਿਸ ਦਾ ਲੋਕਾਂ ਵੱਲੋਂ ਫੜਿਆ ਜਾਂਦਾ ਤੇ ਉਹ ਆਪਣੇ ਆਪ ਨੂੰ ਬੇਕਸੂਰ ਦੱਸਦੀ ਹੋਈ ਆਪਣੇ ਨਾਲ ਜਿਹੜੇ ਹੋਰ ਮਿਲੇ ਹੋਏ ਸਾਥੀ ਨੇ ਉਹਨਾਂ ਦੇ ਬਾਰੇ ਦੱਸਦੀ, ਫਲਾਣੇ ਫਲਾਣੇ ਲੋਕ ਜਿਹੜੇ ਇੱਥੇ ਇਹ ਕੰਮ ਕਰਦੇ ਨੇ। ਉਸ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਤੇ ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ। ਤੁਸੀਂ ਵੀ ਦੇਖੋ ਕਿਵੇਂ ਵਾਪਰੀ ਸਾਰੀ ਘਟਨਾ। ਪਰ ਹੈਰਾਨਗੀ ਦੀ ਗੱਲ ਇਹ ਹੈ, ਵਾਰ-ਵਾਰ ਲੁਧਿਆਣਾ ਦੇ ਬੱਸ ਸਟੈਂਡ ਦੇ ਉੱਤੇ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪਰ ਪੁਲਿਸ ਜਿਹੜੀ ਹੈ ਉਹ ਹੱਥ ਤੇ ਹੱਥ ਧਰ ਕੇ ਬੈਠੀ ਹੈ। ਜਦੋਂ ਕੋਈ ਘਟਨਾ ਆਉਂਦੀ ਹੈ ਤਾਂ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਆਪਣੀਆਂ ਅਗਲੇਰੀ ਕਾਰਵਾਈ ਆਰੰਭ ਦਿੰਦੀ ਜਾਂਦੀ ਹੈ, ਪਰ ਜਦੋਂ ਘਟਨਾਵਾਂ ਹੁੰਦੀਆਂ, ਜੋ ਉੱਥੇ ਕੰਮਕਾਰ ਹੁੰਦੇ ਨੇ, ਉਸ ਉੱਤੇ ਨਿਗਰਾਨੀ ਜਿਹੜੀ ਉਹ ਨਹੀਂ ਰੱਖੀ ਜਾਂਦੀ।
मेरा नाम हरिदत्त कॉलोनी है सर।
हाँ सर, क्या बात हुई थी?
बात कुछ नहीं हुआ सर, उधर होटल में जॉब करता था मैं, पंडित भी हूँ, पूजा पाठ भी करता हूँ। उधर आया था मैं शाम का टाइम में, होशियारपुर से जलंधर से होके इधर आया था। इधर कहीं बैठने की जगह नहीं था, उधर धर्मशाला में चले गया था। धर्मशाला में भी बोला कि इधर नहीं है, रेलवे स्टेशन चले जाओ। रेलवे स्टेशन में गया था, रेलवे स्टेशन से फिर रात भर उधर रहा। सुबह का टाइम में इधर आया, इधर आके इधर खड़ा था। उसके बाद ये उसी टाइम दुकान खोल रहे थे।
लड़की आप पकड़ भी ली थी और मान भी गई थी, तो अब किधर भाग गई?
तो लड़की पता नहीं अभी कहाँ चले गई, इधर से कहाँ गई थी। दो तीन बार मैं मेरी नज़र में आ गया, फिर भी इधर बैठा था मैं। ज़बरदस्ती मेरे को हाथ पकड़ के, भैया इधर से ऑटो मिलती है, इधर से ये करते हैं, उधर से वो करते हैं बोल के ले गया। सारे लड़का इकट्ठा करके हाथ पैर दोनों साइड पकड़ के इधर भी चप्पड़ मारा, इधर भी चप्पड़ मारा, इधर भी चप्पड़ मारा, इधर भी चप्पड़ मारा है।
फिर आप इधर से मान गए इधर से जाने के लिए?
मैं गुरुद्वारा में गया सर, उसके बाद कहीं ऑप्शन ही नहीं है।
इधर से आप मान गए जाने के लिए फिर उधर को?
ਇੱਕ ਮਿੰਟ, ਇੱਕ ਮਿੰਟ ਭਾਜੀ, ਗੱਲ ਕਰਨੀ।
नहीं।
जब आपको पूछा कि चलो हमारे साथ, यहाँ से आगे मतलब वहाँ से, फिर आप मान गए?
नहीं, सर, मैं नहीं सोचा कि ये गलत, आप भी सच्चाई बता रहे हो तो जा सकते हैं आपके साथ।
नहीं, मैं भी आपको वही कह रहा हूँ ना कि जब आपको कि किसी और के कोई और कहे आपको कि चलो हमारे साथ, इधर ऑटो मिलता है, आप चले जाओगे?
ਮੇਰਾ ਨਾਮ ਤੇ ਨੈਣਾ ਵਾ।
ਨਹੀਂ ਨਹੀਂ, ਉਹ ਜਿਹੜਾ ਬੰਦਾ ਮੁਸਾਫਰ ਸੀ, ਉਹਨੂੰ ਕਿੱਦਾਂ
ਮੁਲਾਕਾਤ ਹੋਈ ਸੀ, ਕੀ ਗੱਲ ਹੋਈ ਸਾਰੀ?
ਮੈਨੂੰ ਨਹੀਂ, ਮੇਰੇ ਨਾਲ ਨਹੀਂ ਉਹਦੀ ਮੁਲਾਕਾਤ ਹੋਈ। ਮੇਰੇ ਨਾਲ ਸੇਮ ਡਿਟੋ ਕਾਪੀ ਇੱਕ ਪਾਇਲ ਕੁੜੀ ਆ, ਇੱਕ ਸਪਨਾ ਵਾ। ਉਹਨਾਂ ਦੋਨਾਂ ਚੋਂ ਕਿਸੇ ਨੂੰ ਵੀ ਉਹ ਮਿਲਿਆ ਹੋਊਗਾ, ਪਤਾ ਨਹੀਂ ਮੈਨੂੰ, ਬਟ ਇਸ ਟਾਈਮ ਉਹ ਮੇਰਾ ਨਾਮ ਲਾ ਰਿਹਾ। ਮੈਂ ਕਹਿ ਰਹੀ ਹਾਂ ਕੈਮਰੇ ਕਢਾ ਲਓ ਭਾਜੀ, ਇੰਨੇ ਜਣੇ ਖੜੇ ਹੋ, ਜੇ ਮੇਰੀ ਗਲਤੀ ਹੋਊਗੀ ਸਾਰੇ ਨੂੰ ਛਿੱਤਰ
ਜਿਹੜੀ ਗੱਲ ਆ ਨਾ ਬੋਲ ਬੰਦੇ ਦੇ ਮੁੰਡਿਆਂ ਦੇ ਉਹਨਾਂ ਦੇ।
ਪਾਇਲ ਦੇ ਨਾਲ, ਇੱਕ ਮਿੰਟ, ਪਾਇਲ ਦੇ ਨਾਲ ਰਾਤੀ ਕਾਲੂ, ਸੁਣੋ, ਪਾਇਲ ਦੇ ਨਾਲ ਰਾਤੀ ਕਾਲੂ ਬਰਗਰ ਭਾਜੀ, ਸੌਰਵ, ਠੀਕ ਹੈ, ਇੱਕ ਹੋਰ ਸੀ ਮੁੰਡਾ ਆਟੋ ਵਾਲਾ, ਜਿਹਦਾ ਆਟੋ ਸੀਗਾ, ਉਹਦਾ ਮੈਨੂੰ ਨਾਮ ਨਹੀਂ ਪਤਾ, ਆਟੋ ਉਹਦਾ ਸੀਗਾ।
ਕਿੰਨੇ ਪੈਸੇ ਉਹਨਾਂ ਨੇ ਖੋਏ ਆ?
ਪੈਸੇ ਵੀ ਭਾਜੀ ਉਹਨਾਂ ਨੇ ਕੋਈ ਤੇ ਬੰਦੇ ਨੂੰ ਵੀ ਇਹ ਲੈ ਗਏ ਸੀ। ਮੈਂ ਖੁਦ ਇੱਥੇ ਹੀ ਖੜੀ।
ਅੱਛਾ।
ਬੰਦੇ ਨੂੰ ਆਟੋ ਵਾਲੇ ਲੈ ਕੇ ਗਏ ਸੀ?
ਆਟੋ ਵਾਲੇ ਨਹੀਂ, ਪੈਦਲ ਲੈ ਗਏ ਸੀ।
ਅੱਛਾ,
ਕੰਮ ਲਾਉਣ ਵਾਸਤੇ।
ਕੰਮ ਲਾਉਣ ਵਾਸਤੇ?
ਕੰਮ ਕਰਨ ਵਾਸਤੇ ਲੈ ਗਏ ਸੀ, ਪਰ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਉਹਦਾ ਕੰਮ ਲਾਣਾ ਜਾਂ ਨਹੀਂ ਲਾਣਾ ਇੱਥੋਂ, ਪਰ ਗੱਲ ਕੰਮ ਦੀ ਜਿੱਦਾਂ ਹੁਣ ਭਾਜੀ
ਤੈਨੂੰ ਪਤਾ ਸਾਰਾ ਵਾ।
ਅੱਛਾ, ਮੇਰੀ ਗੱਲ ਸੁਣ ਲੈ। ਹੁਣ ਦੇਖ ਲਓ, ਲੋਕਾਂ ਨੇ ਦੇਖੋ, ਐਡੇ ਲੋਕਾਂ ਨੇ ਫੜਿਆ ਔਰ ਮੁਸਾਫਰ ਦਾ ਸਾਥ ਦਿੱਤਾ ਬੱਸ ਸਟੈਂਡ ਦੇ ਲੋਕਾਂ ਨੇ, ਔਰ ਉਹ ਸੱਚਾਈ ਦੇ ਪਿੱਛੇ ਖੜੇ ਨੇ ਸਾਰੇ, ਲੇਕਿਨ ਸੱਚਾਈ ਉਹਨਾਂ ਨੇ ਪਤਾ ਕਰ ਲਿੱਤੀ ਹੈ। ਇਮਾਨਦਾਰੀ ਨਾਲ ਦੱਸਦੇ।
ਨਾ ਬੋਲਦੇ
ਮੈਂ ਤਾਂ ਹੀ ਭਾਜੀ ਕਹਿ ਰਹੀ ਹਾਂ, ਉਹਦੇ ਨਾਲ ਸੀਗੇ ਇੱਕ ਬਰਗਰ, ਠੀਕ ਹੈ, ਇੱਕ ਕਾਲੂ ਜਿਹੜਾ ਉਹਦਾ ਬॉयਫ੍ਰੈਂਡ ਹੈ, ਠੀਕ ਹੈ, ਇੱਕ ਸੌਰਵ ਲੰਬੇ ਵਾਲਾ ਨਾਲ ਆਟੋ ਚਲਾਉਂਦਾ, ਇੱਕ ਆਟੋ ਦੇ ਵਿੱਚ ਹੋਰ ਸੀਗਾ, ਉਹ ਮੈਂ ਮੁੰਡਾ ਨਹੀਂ ਦੇਖਿਆ, ਆਟੋ।
ਕਿੰਨੀ ਕਿੰਨੀ ਪੇਮੈਂਟ ਕਿੰਨੀ ਸੀ ਉਹਦੀ ਲਗਭਗ?
ਇਹ ਨਹੀਂ ਭਾਜੀ, ਇਹਨਾਂ ਨੇ ਮੈਨੂੰ
ਤੇ ਤੂੰ ਹਿੱਸਾ ਜਦੋਂ ਦੀ ਹਿੱਸਾ ਮੰਗਿਆ ਸੀ, ਤੈਨੂੰ ਹਿੱਸਾ ਦੇ ਗਏ ਕਿ ਨਹੀਂ ਦੇ ਗਏ?
ਨਹੀਂ, ਮੈਂ ਉਹਨਾਂ ਤੋਂ ਕੁਝ ਨਾ ਮੈਨੂੰ ਪਤਾ ਵੀ ਉਹਨਾਂ ਕੁਝ ਹੋਇਆ।
ਇਹ ਲਗਭਗ ਕਿੰਨੇ ਵਜੇ ਦਾ ਵਾਕਿਆ ਸੀ ਸਵੇਰ ਦਾ?
ਸਵੇਰ ਦਾ ਨਹੀਂ, ਪਰ ਰਾਤ ਦੀ ਗੱਲ ਹੈ ਤਾਂ।
ਔਰ ਕਿੰਨੇ?
ਹਨੇਰਾ ਸੀਗਾ।
ਹਾਂ, ਹਨੇਰਾ ਸੀਗਾ, 5 ਵਜੇ, 5, 5, 6 ਵਜੇ ਦਾ ਟਾਈਮ ਸੀ।
ਹਨੇਰਾ ਸੀਗਾ।
ਆਹੋ।
ਹਨੇਰਾ ਸੀ।
6 ਵਜੇ।
ਇਦਾਂ ਦੀ, ਇੱਕ ਮਿੰਟ, ਇਹ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਹੋ ਇਦਾਂ ਦੀਆਂ?
ਕਿੱਦਾਂ ਦੀ?
ਇਦਾਂ ਦੀਆਂ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਨੇ ਉਹ?
ਭਾਜੀ ਉਹ ਤਾਂ ਭਾਜੀ ਡੇਲੀ ਕਰਦੇ ਆ। ਜੇ ਮੈਂ ਇਦਾਂ ਦਾ ਕੰਮ ਕਰਦੀ, ਮੈਂ ਡੇਲੀ ਇੱਥੇ ਨਾ ਖੜਾ। ਮੈਨੂੰ ਹੁਣ ਵੀ 1 ਘੰਟਾ ਹੋ ਗਿਆ ਆ ਕੇ ਖੜੀ ਨੂੰ। ਮੇਰੀ ਜੇਬਾਂ ਫਰੋਲ ਸਕਦੇ ਹੋ ਕਿ ਹਲੇ ਮੈਂ ਕੰਮ ਵੀ ਤੱਕ ਨਹੀਂ ਕੀਤਾ। ਹਾਂਜੀ, ਤੁਸੀਂ ਵੀਡੀਓ ਦਿਖਾ ਲਓ।
ਇੱਕ ਮਿੰਟ, ਇੱਕ ਮਿੰਟ, ਉਧਰ ਲਾ, ਉਧਰ ਲਾ, ਉਧਰ ਲਾ, ਉਧਰ ਲਾ। ਅੱਗੇ ਭਾਈ, ਇੱਧਰ ਹੋਇਓ ਮਾੜਾ ਜਿਹਾ। ਇਹ ਇੱਕ ਮਿੰਟ, ਇੱਧਰ ਲਾ। ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਭਾਜੀ, ਕੀ ਨਾਮ ਹੈ ਤੁਹਾਡਾ? ਪਾਲ ਜੀ, ਤੁਸੀਂ ਕਾਫੀ ਮਿਹਨਤ ਕੀਤੀ ਹੈ ਕਿ ਉਸ ਬੰਦੇ ਨੂੰ ਇਨਸਾਫ ਦਿਵਾਉਣ ਵਾਸਤੇ, ਪਰ ਲੇਕਿਨ ਇਹ ਕੁੜੀ ਮੰਨ ਗਈ ਹੈ ਤੇ ਹੁਣ ਕੈਮਰੇ ਸਾਹਮਣੇ ਥੋੜੀ।
ਉਹ ਜਿਹੜੀ ਕੁੜੀ ਸੀ ਉਹ ਭੱਜ ਗਈ ਆ, ਨਾਲ ਉਹਦੇ ਮੁੰਡੇ ਸੀ, ਉਹ ਲੈ ਕੇ ਨਿਕਲ ਗਈ ਆ।
ਲੇਕਿਨ ਇਹਨੇ ਸਾਰਾ ਕੁਝ ਦੱਸਤਾ ਸੱਚਾਈ।
ਖੜੀ ਇੱਥੇ ਕੁੜੀ ਕਹਿੰਦੀ ਆਪਾਂ ਕੈਮਰੇ ਚੈੱਕ ਕਰਾਂਗੇ, ਠੀਕ ਆ, ਜੇ ਇਹਦੀ ਗਲਤੀ ਹੋਈ ਇਹਨੂੰ ਆਪਾਂ ਫੜ ਕੇ ਥਾਣੇ ਲੈ ਕੇ ਜਾਵਾਂਗੇ, ਠੀਕ ਆ। ਤੇ ਉਹ ਕੁੜੀ ਆ ਇੱਕ ਜਾਣਦੀ ਆ ਉਹਨਾਂ ਨੂੰ ਇੱਥੇ।
ਮੇਰੇ ਸਾਹਮਣੇ ਹੁਣੇ ਨਿਕਲੀ ਆ, ਮੇਰੇ ਅੱਗੋਂ ਭੱਜੀ ਆ।
ਉਹਨੂੰ ਫੜਾਂਗੇ, ਠੀਕ ਆ, ਉਹਦੇ ਪੈਸੇ ਉਹਨੂੰ ਦਵਾਵਾਂਗੇ ਆਪਾਂ ਜ਼ਰੂਰ ਬੰਦੇ ਨੂੰ, ਪਰਦੇਸੀ ਬੰਦਾ ਨੂੰ ਦਵਾਵਾਂਗੇ ਯਾਰ।
ਉਹਦੇ
ਉਹਦੇ ਘਰ ਤਾਂ ਜਾਣਦੇ, ਵਰਕ ਦਾ ਘਰ ਤਾਂ ਜਾਣਦੇ ਇੱਥੇ।
ਫੋਨ ਵੀ ਲੈ ਗਏ।
ਇਹ ਕੁੜੀ ਕਹਿੰਦੀ ਬਾਕੀ ਮੈਂ ਉਹਨਾਂ ਨੂੰ ਜਾਣਦੀ ਆ।
ਹਾਂ ਭਾਜੀ, ਇੱਥੇ ਹੁੰਦੀ ਆ ਉਹ।
ਉਹ ਡੇਲੀ ਆਉਂਦੀ ਆ।
ਹੁਣ ਅੱਧੇ ਘੰਟੇ ਤੱਕ ਫੇਰ ਆਏ।
ਤੇ ਕਹਿਣ ਦਾ ਮਤਲਬ ਇਹ ਐਦਾਂ ਇੱਕ ਮਿੰਟ ਕੁੜੀਏ, ਐਦਾਂ ਦੇ ਸਰਕਾਰ ਨੂੰ ਚਾਹੀਦਾ ਵੀ ਨੱਥ ਪਾਣੀ ਚਾਹੀਦੀ ਵੀ ਲੋਕਾਂ ਨਾਲ ਲੁੱਟਾਂ
ਆ ਗਈ, ਆਪਾਂ ਹੀ ਫੜਾਂਗੇ। ਹੋਣੀ ਚਾਹੀਦੀ ਹੈ ਜ਼ਰੂਰ, ਹੁੰਦਾ ਰੋਕਣਾ ਚਾਹੀਦਾ।
ਪਾਣੀ ਚਾਹੀਦੀ ਹੈ। ਦੱਸੋ, ਇੱਥੇ ਤਾਂ
ਬਹੁਤ ਵਾਰਦਾਤਾਂ ਹੁੰਦੀਆਂ, ਇੱਕ ਨਹੀਂ ਹੁੰਦੀ, ਬਹੁਤ
ਇੱਕ ਮਿੰਟ ਬੋਲਦਾ ਪਿਆ।
ਲੁੱਟ ਖੋਹ ਹੁੰਦੀ ਹੈ।
ਇੱਕ ਮਿੰਟ ਬਿੱਲੇ।
ਲੁੱਟ ਖੋਹ ਵੀ ਤੇ ਬਹੁਤ ਵਾਰਦਾਤਾਂ ਹੁੰਦੀਆਂ, ਇੱਕ ਨਹੀਂ ਹੁੰਦੀ, ਬਹੁਤ ਕੁੜੀਆਂ ਹੁੰਦੀਆਂ ਵਿੱਚ, ਕਈ ਆਟੋ 'ਚ ਬਿਠਾ ਕੇ ਲੈ ਜਾਂਦੀਆਂ ਨੇ।
ਠੀਕ ਹੈ।
ਠੀਕ ਆ, ਕਹਿੰਦੇ ਕੰਮ ਲਾਉਣ ਦੂਜੇ ਲੋਟ ਕੰਮਾਂ 'ਚ
ਹੁਣ ਤੁਸੀਂ
ਖੋਹ ਕੇ ਲੈ ਜਾਂਦੀ ਹੈ।
ਠੀਕ ਆ, ਉਦੋਂ ਪੈਸੇ
ਹੁਣ ਯਾਰ, ਇੱਕ ਨੂੰ ਤਾਂ ਬੋਲਣ ਦੇ। ਪੁਲਿਸ ਨੂੰ ਬੁਲਾਇਆ ਤੁਸੀਂ ਹੁਣ ਮੌਕੇ ਤੇ?
ਪੁਲਿਸ ਵਾਲੇ ਆਈ ਨਹੀਂ, ਇਹਨਾਂ ਨੇ ਬੁਲਾਇਆ ਹੀ ਨਹੀਂ ਇਹਨਾਂ ਨੇ।
ਠੀਕ ਹੈ ਜੀ।
ਉਹ ਜਿਹੜੇ ਬੰਦੇ ਦਾ ਖੋਇਆ ਵਾ ਪਤਾ ਨਹੀਂ।
ਪੁਲਿਸ ਵੀ ਸਾਹਮਣੇ ਖੜੀ ਹੈ, ਪੁਲਿਸ ਦੇਖ ਕੇ ਆ ਸਕਦੀ ਨਾ।
ਠੀਕ ਹੈ।
ਆਈ ਨਹੀਂ ਪੁਲਿਸ ਵਾਲੇ।
ਸਰ, ਇੱਕ ਮਾਮਲਾ ਸਾਹਮਣੇ ਆਇਆ, ਇੱਕ ਮੁਸਾਫਰ ਦੇ ਕੋਲੋਂ ਕੋਈ ਪੈਸੇ ਦੀ ਲੁੱਟਮਾਰ ਹੋਈ ਹੈ ਔਰ ਜਿਹੜਾ ਮੁਸਾਫਰ ਸੀ ਉਹਨੇ ਕੁੜੀ ਵੀ ਪਛਾਣ ਲਈ ਹੈ, ਮੌਕੇ ਤੇ ਲੋਕਾਂ ਨੇ ਕੁੜੀ ਵੀ ਫੜ ਲਈ ਹੈ। ਸਰ, ਕੀ ਮਾਮਲਾ ਕੀ ਸੀ ਉਹ?
ਮੈਨੂੰ ਤੁਹਾਡੇ ਰਾਹੀਂ ਹੁਣੀ ਪਤਾ ਲੱਗਿਆ, ਮੈਂ ਤਾਂ ਹੁਣੀ ਆਇਆ ਸੀਗਾ ਡਿਊਟੀ ਤੇ। ਤੇ ਆਪਾਂ ਪਤਾ ਕਰ ਲੈਂਦੇ ਹਾਂ, ਲੜਕੀ ਤੋਂ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਤੇ ਅਗਰ ਤੇ ਮਾਮਲੇ ਜੇ ਸੱਚਾਈ ਹੁੰਦੀ ਤਾਂ ਕੋਈ ਬਣਦੀ ਕਾਰਵਾਈ ਦਿੱਤੀ ਜਾਊਗੀ?
ਬਿਲਕੁਲ ਜੀ ਬਿਲਕੁਲ, ਕਾਨੂੰਨੀ ਕਾਰਵਾਈ ਹੋਊਗੀ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬੱਸ ਸਟੈਂਡ ਦੇ ਵਿੱਚ ਅਵਾਰਾ ਕੁੜੀਆਂ ਬਹੁਤ ਘੁੰਮਦੀਆਂ ਨੇ, ਇਹਨਾਂ ਦਾ ਪ੍ਰਬੰਧ ਕਿੱਦਾਂ ਕੀਤਾ ਜਾਊਗਾ?
ਅੱਗੇ ਵੀ ਇਹਨਾਂ ਦੇ ਪਰਚੇ ਦਿੱਤੇ ਆ, ਮੈਂ ਬਹੁਤ 14-15 ਅੰਦਰ ਭੇਜਿਆ ਤੇ ਬਾਕੀਆਂ ਵੀ ਜਿਹੜੇ ਰਹਿੰਦੀਆਂ ਹੁੰਦੀਆਂ ਆਪਾਂ ਬਣਦੀ ਕਾਰਵਾਈ ਕਰਕੇ ਇਹਨੂੰ ਅੰਦਰ ਦੇ ਦਿਆਂਗੇ।
ਤੇ ਸਰ, ਇਹ ਬੱਸ ਸਟੈਂਡ ਜੋ ਚੌਂਕੀ ਹੈ, ਚੌਂਕੀ ਕੋਈ ਕੋਚਰ ਮਾਰਕੀਟ ਚੌਂਕੀ ਦਾ ਏਰੀਆ ਹੈ?
ਇਹ ਏਰੀਆ ਕੋਚਰ ਮਾਰਕੀਟ ਦਾ।
ਕੋਚਰ ਮਾਰਕੀਟ ਦਾ। ਸਰ, ਕੀ ਨਾਮ ਹੈ ਕੀ ਤੁਹਾਡਾ?
SI Jaspal Singh.
ਠੀਕ ਹੈ ਸਰ, ਉਹ ਲੋਕਾਂ ਨੇ ਕੁੜੀ ਫੜ ਲਈ ਹੈ ਤੇ ਉਹ ਤੁਹਾਡੇ ਵੱਲੇ ਉਹ ਕਰਤੀ ਕੁੜੀ ਕਿ ਨਹੀਂ ਕੀਤੀ ਅਜੇ?
ਨਹੀਂ, ਮੈਂ ਤਾਂ ਹੁਣੇ ਮੈਨੂੰ ਤੁਹਾਡੇ ਮੀਡੀਆ ਜਰੀਏ ਪਤਾ ਲੱਗਾ ਹੈ ਤਾਂ ਮੈਂ ਪਤਾ ਕਰ ਲੈਣਾ, ਹੁਣੇ ਮੌਕੇ ਤੇ ਆ ਗਿਆ, ਮੈਂ ਇੱਥੇ ਹੀ ਹਾਂ।